ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਲਓ ਜੀ, ਆਏ ਤੇ ਜੀ ਖੇਤ ਗੇੜਾ ਮਾਰਨ। ਬਾਕੀ ਪ੍ਰਮਾਤਮਾ ਨੇ ਲਾ ਰਹੀ ਹੈ ਲਾ ਰੱਖੀ ਹੈ ਬਈ ਝੜੀ। ਬੱਦਲ ਹਲ ਵੀ ਬਹੁਤ ਹੋਇਆ ਵਾ, ਥੋੜਾ ਜਿਹਾ ਹੁਣ ਬੰਦ ਹੋਇਆ ਮੀਂਹ। ਬਾਕੀ ਸਵੇਰ ਦਾ ਤੜਕੇ ਦਾ ਮੀਂਹ ਪੈ ਰਿਹਾ ਬਈ, ਜਲੋ ਜਲ ਕਰਿਆ ਪਿਆ। ਬਾਕੀ ਤੁਹਾਨੂੰ ਪਤਾ ਹੀ ਹੈ ਪੰਜਾਬ ਮਾ ਤਾਂ ਜੋ ਹਾਲ ਹੋ ਰਹੇ ਆ, ਆਪਾਂ ਸਭ ਦੇਖ ਹੀ ਰਹੇ ਆ ਬਈ, ਬਹੁਤਾ ਜ਼ਿਆਦਾ ਬੁਰਾ ਹਾਲ ਹੋਇਆ ਵਾ। ਸੋ ਅਰਦਾਸ ਬੇਨਤੀ ਕਰੋ ਬਈ ਵਾਹਿਗੁਰੂ ਅੱਗੇ ਵੀ ਹੁਣ ਤਾਂ ਬਹੁਤ ਹੋ ਲਿਆ, ਕਿਰਪਾ ਕਰੇ। ਬਹੁਤਾ ਜ਼ਿਆਦਾ ਬੁਰਾ ਹਾਲ ਹੈ ਬਈ। ਬਾਕੀ ਇੱਧਰ ਜੀਰੀਆਂ ਵੀ ਨਸਾਰੇ ਪਰ ਆ ਰਹੀਆਂ ਹੁਣ, ਕਿ ਜੀਰੀਆਂ ਵੀ ਤਾਂ ਹੀ ਨਿਸਰੂਗੀਆਂ ਠੀਕ ਜੇ ਮੌਸਮ ਖੁੱਲੂਗਾ, ਧੁੱਪ ਲੱਗੂਗੀ। ਗਬੋਲੇ ਮਾ ਆ ਰਹੀ ਹੈ ਜੀਰੀ ਵੀ, ਕਿਤੇ ਕਿਤੇ ਨੂੰ ਨਿਸਰਨ ਵੀ ਲੱਗ ਗਿਆ ਬੂਟਾ ਦੇਖੋ। ਸੋ ਗੋਮ ਆਈ ਵੀ ਹੈ। ਬਾਕੀ ਧੁੱਪ ਨਿਕਲੂਗੀ ਜੇ ਧੁੱਪ ਗੈਲ ਛੇਤੀ ਨਿਸਰ ਜਾਏਗੀ, ਕਿਉਂ ਬੱਦਲ ਹੋ ਰਿਹਾ ਬਸ, ਧੁੱਪ ਨਿਕਲਦੀ ਨਹੀਂ। ਕਿਉਂ ਗਬੋਲੇ ਮਾ ਆ ਕੇ ਜੀਰੀ ਨੂੰ ਚਾਹੀਦੀ ਗਰਮੈਸ਼ ਬਈ, ਗਰਮੈਸ਼ ਮਾ ਫਿਰ ਛੇਤੀ ਨਿਸਰ ਜਹਾ। ਸੋ ਇਸ ਕਰਕੇ ਮੌਸਮ ਉਹੋ ਜਿਹਾ ਹੋ ਨਹੀਂ ਰਿਹਾ ਜਿਹਾ ਜਿਹਾ ਚਾਹੀਦਾ ਫਸਲ ਨੂੰ, ਕਿਉਂ ਸਾਰੀ ਵਾਰ ਹੁਣ ਮੀਂਹ ਬੱਦਲ ਵੀ ਨਹੀਂ ਚਾਹੀਦਾ, ਟਾਈਮ ਟਾਈਮ ਦੇ ਅਨੁਸਾਰ ਮੌਸਮ ਚਾਹੀਦਾ ਫਸਲ ਨੂੰ ਵੀ, ਤਾਂ ਹੀ ਫਸਲ ਝਾੜਦੇ ਆ। ਮੂੰਹ ਭਰਾਈ ਵੀ ਹੈ ਹੁਣ, ਐਨ ਦੇਖੋ ਨਿਸਰਨੇ ਨੂੰ ਤਿਆਰ ਹੈ ਬਈ। ਗੋਮ ਆਈ ਵੀ ਹੈ, ਨਿਸਰਨ ਲੱਗ ਗਏ ਵਿੱਚ ਵਿੱਚ ਬੂਟੇ ਬਹੁਤ। ਬਾਕੀ ਇਹ ਬੀਜ ਆ ਆਪਣਾ ਪਚੱਤਰ ਜ਼ੀਰੋ ਇੱਕ ਸਵਾ ਵਾਲਿਆਂ ਦਾ। ਤੇ ਬਾਕੀ ਉਹ ਨਿਸਰਾ ਵੀ ਥੋੜਾ ਜਿਹਾ ਰੁਕ ਰੁਕ ਜੀ ਗਈ ਹੈ, ਇੱਕ ਸਾਰ ਨਹੀਂ ਨਿਕਲਦਾ ਸਾਰਾ। ਇਹ ਦੇਖੋ, ਬਾਕੀ ਪਾਣੀ ਬਹੁਤ ਚੱਲ ਰਿਹਾ ਗੰਨੇ ਮਤੇ ਵੀ ਬਈ। ਉੱਥੇ ਤਾਂ ਬਹੁਤ ਤਕੜਾ ਦੈੜ ਪਿਆ ਵਾ।
ਛੇਤੀ ਛੇਤੀ ਕਈਆਂ ਗੱਲ ਵੀ ਨਹੀਂ ਬੰਦ ਹੋਣੇਗਾ, ਜੇਸੀਬੀ ਵਾਲਾ ਕੰਮ ਹੋਇਆ ਵਾ। ਬਾਕੀ ਡੌਲ ਹੋ ਗਈ ਸਾਫ਼ ਐਨ। ਬਾਕੀ ਜਿਹੜੀਆਂ ਪਰ ਰਹਿ ਗਈ ਸਪਰੇਅ ਮਾਰਨੇ ਤੇ ਰਹੇ ਗਈ, ਦੁਬਾਰਾ ਲੱਗੀ ਉਹ ਨਹੀਂ, ਮੌਸਮ ਹੀ ਨਹੀਂ ਖੁੱਲਿਆ। ਦੁਬਾਰਾ ਫੇਰ ਆ ਗਈਆਂ ਕਿਣੀਆਂ ਜੀਆਂ। ਬਾਕੀ ਸਵੇਰ ਦਾ ਟਾਈਮ ਨਹੀਂ ਦਿਆ ਖੇਤਾਂ ਨੂੰ ਆਣੇਗਾ ਬਈ, ਮੀਂਹ ਇੰਨਾ ਪੈ ਰਿਹਾ ਤਾਂ। ਬਾਕੀ ਕੱਖ ਕੰਡਾ ਵੀ ਹੁਣ ਗਿਆ ਵੱਢ ਕੇ ਆਪਣਾ ਬੰਦਾ ਉਹ ਜਿਹੜਾ ਵੱਢ ਕੇ ਜਾਏ ਕਰਾ। ਬਾਕੀ ਵਿੱਚ ਵਿੱਚ ਬੂਟੇ ਇਸ ਬੀਜ ਮਾ ਦੇਖੋ ਲੰਬੇ ਲੰਬੇ ਜੇ, ਜੋ ਬੀਜ ਪਤਾ ਨਹੀਂ ਹੋਰ ਹੈ ਵਿੱਚ, ਪਤਾ ਨਹੀਂ ਕਿਆ ਸਿਸਟਮ ਹੈ ਇਸਮਾ।
ਬਹੁਤ ਜ਼ਿਆਦਾ।
ਇਨਕੇ ਦੋਏ ਬੀਜਾਂ ਮਾ ਆਇਓ ਤਿਹੱਤਰ ਜ਼ੀਰੋ ਇੱਕ ਮਾ ਵੀ ਹੈ ਇਸੀ ਤਰ੍ਹਾਂ, ਉਸ ਮਾ ਬਾਸਮਤੀ ਕੇ ਨੇ ਪਤਾ ਨਹੀਂ ਕਾਸ ਕੇ ਆਪਾਂ ਨੇ ਪਹਿਲੀ ਵਾਰ ਲਾਇਆ ਐਤਕੀ ਬੀਜ। ਉਸ ਮਾ ਤਾਂ ਬਾਸਮਤੀ ਕੇ ਉਹ ਤਾਂ ਚੱਲ ਵਧੀਆ ਕਹਿਲੇ ਪੱਕ ਜਹਾਂ। ਇਸ ਮਾ ਪਤਾ ਨਹੀਂ ਵੀ ਕਿਹੇ ਜਿਹੇ ਆ ਇਹ, ਬਾਅਦ ਮਾ ਪਤਾ ਲੱਗੂਗਾ ਨਿਸਰੇ ਤੇ ਵੀ ਬਾਸਮਤੀ ਕੇ ਆ ਕਿਹੜੇ ਆ। ਬਾਕੀ ਦੇਖੀ ਜਾਊ ਨਿਸਰੇ ਤੇ। ਗੋਮਾ ਆ ਰਹੇ ਆ ਬੂਟੇ ਇਹ, ਵੈਸੇ ਤਾਂ ਗੈਲੇ ਪੱਕ ਜੂਗੇ। ਲਓ ਜੀ ਇੱਧਰ ਦੇਖੋ ਬੇਰੀ ਵਾਲੇ ਚ ਕਹੀ ਜੀ ਹੈ ਜੀਰੀ। ਉਹ ਆ ਗਿਆ ਇੱਧਰ ਬੇਰੀ ਵਾਲਾ ਖੇਤ ਦੇਖੋ, ਸਾਹਮਣੇ ਘਰ ਚਲੇ ਗਏ ਸੈਣੀ ਹੈਗੇ ਉਹ। ਸੋ ਇੱਕੇ ਦਿਨ ਕੀ ਲੱਗੀ ਵੀ ਹੈ ਤਾਂ ਇਕੱਠੀ ਉਹ ਨਿਸਰੇਗੀ, ਇਕੱਠੀ ਉਹ ਵਢੇਗੀ। ਬਾਕੀ ਇੱਧਰ ਆਪਣਾ ਪੜੋਸੀਆਂ ਕੀ ਨਿਸਰਨ ਲੱਗ ਗਈ, ਇਹ ਉਹ ਆਪਣੇ ਤੇ ਪੰਦਰਾਂ ਦਿਨ ਪਹਿਲਾਂ ਲੱਗੀ ਵੀ ਹੈ ਬਾਈ। ਇਹ ਦੇਖੋ
ਇਹ ਤਾਂ ਹੋ ਗਿਆ ਇਸ ਤਰ੍ਹਾਂ।
ਜੋ ਬੀਜ ਮੈਨੂੰ ਤਿਹੱਤਰ ਜ਼ੀਰੋ ਇੱਕ ਲਗਾ ਸੁੱਖੋ ਨੇ ਹੋਰ ਹੈ।
ਔਰ
ਇੱਧਰ ਆਪਣੀ ਖੜੀ ਹੈ ਜੋ ਉਹ ਗੰਨੇ ਤੱਕ। ਬਾਕੀ ਗੋਮ ਆਈ ਵੀ ਹੈ ਬਾਈ ਸਾਰੀ, ਦੇਖੋ ਨਿਸਰ ਰਹੇ ਆ ਦੇਖੋ ਬੂਟੇ, ਇਹ ਦੇਖੋ ਸਾਰੇ, ਆ ਦੇਖੋ ਗੋਮ ਆਏ ਵੀ ਆ ਸਾਰੀ, ਗਬੋਲੇ ਮਾਈ ਵੀ ਹੈ ਬਾਈ। ਬਾਕੀ ਦੇਖਦੇ ਹੁਣ ਦੋ ਦਿਨ ਮੀਂਹ ਦੇ ਬਾਅਦ ਵੀ ਧੁੱਪ ਧੱਪ ਨਿਕਲਦੀ ਹੈ, ਮੌਸਮ ਸਾਫ਼ ਹੋਊਗਾ ਜਾਂ ਨਹੀਂ। ਫਿਲਹਾਲ ਤਾਂ ਦੋ ਦਿਨ ਦਾ ਹੀ ਦੱਸ ਰਹੇ ਮੀਂਹ। ਵੈਸੇ ਪਰਮਾਤਮਾ ਨੂੰ ਹੁਣ ਬਖਸ਼ ਦੇਣਾ ਚਾਹੀਦਾ ਬਾਈ, ਬਹੁਤ ਹੋਲੀ ਜਿੱਧਰ ਹੜ੍ਹ ਆਏ ਮੇ ਉੱਧਰ ਦੇਖੋ ਕਿਆ ਬੁਰਾ ਹਾਲ ਹੋਇਆ ਵਾ ਬਈ। ਤਕਰੀਬਨ ਲਗਭਗ ਪੰਜਾਹ ਪਰਸੈਂਟ ਪੰਜਾਬ ਤਾਂ ਡੋਬੇ ਕੀ ਮਾਰ ਮਾਰ ਲਿਆ ਵੀ ਹਲੇ ਵੀ ਉੱਥੇ ਮਹੀਨਾ ਡੇਢ ਮਹੀਨਾ ਪਾਣੀ ਨਹੀਂ ਉਤਰਨਾ ਜੇ ਹੁਣ ਤੇ ਵੀ ਬੰਦ ਹੋਇਆ ਮੀਂਹ ਕਣੀ। ਬਾਕੀ ਬਾਅਦ ਮਾ ਤਾਂ ਦੇਖ ਲਓ ਵੀ ਕਿੰਨੇ ਦਿਨ ਜ਼ਮੀਨਾਂ ਸਵਾਰਨੇ ਨੂੰ ਲੱਗ ਜਾਣੇ, ਕਹਿ ਨਹੀਂ ਦਿੰਦੇ ਵੀ ਕਮ ਸੇ ਕਮ ਦਸ ਸਾਲ ਪਿੱਛੇ ਚਲੇ ਜਾਣਾ ਉਹ ਏਰੀਆ, ਇੰਨੀ ਜ਼ਿਆਦਾ ਮਾਰ ਪੈ ਗਈ ਬਈ। ਇਹ ਦੇਖੋ, ਬਾਕੀ ਫੇਰ ਚੱਲ ਗਈ ਹਵਾ, ਪੂਰਾ ਹੀ ਚੱਲ ਰਿਹਾ। ਬਾਕੀ ਪਸ਼ੂਆ ਤਾਂ ਚੱਲਦੀ ਉਹ ਨਹੀਂ ਬਈ, ਪੂਰਾ ਚੱਲ ਜਾ ਹਵਾ, ਉਹਦੇ ਬਾਅਦ ਜਦੇ ਫੇਰ ਮੀਂਹ ਆ ਜਾ। ਡੌਲਾਂ ਪਾ ਵੀ ਕਾਈ ਜੰਮ ਗਈ, ਦੇਖ ਲਓ। ਇਹ ਦੇਖੋ ਗਲਿਆਉਣ ਪਈ ਵੀ ਡੌਲਾਂ ਪਾ ਵੀ ਵੀ ਗਲਿਆਉਣ ਪਈ ਪਈ ਹੈ। ਲਓ ਜੀ, ਦੁਬਾਰਾ ਫੇਰ ਆ ਗਿਆ, ਝੁੱਟੀ ਲੈ ਗਿਆ ਪ੍ਰਮਾਤਮਾ। ਸਿਰਫ ਅੱਧਾ ਘੰਟਾ, ਅੱਧਾ ਕੁ ਘੰਟਾ ਬੰਦ ਹੋਇਆ ਬਈ, ਪੂਰੀ ਬਾਰਿਸ਼ ਆ ਗਈ, ਦੇਖ ਲਓ। ਇਹ ਦੇਖੋ, ਅੱਧੇ ਘੰਟੇ ਵਾਸਤੇ ਦਮ ਜਾ ਲਿਆ, ਲੈ ਕੇ ਦਮ ਜਾ ਦੁਬਾਰਾ ਫੇਰ ਲੱਗ ਗਿਆ ਪੈਣ। ਉਸੀ ਤਰ੍ਹਾਂ ਇਸੀ ਰਫਤਾਰ ਮਾ ਪਹਿਲਾਂ ਪੈ ਰਿਹਾ ਤਾ, ਬਾਕੀ ਇਸੀ ਰਫਤਾਰ ਮਾ ਫੇਰ ਲੱਗ ਗਿਆ। ਬਾਕੀ ਲੱਗਦਾ ਨਹੀਂ ਹੈ ਬਈ ਜਿਸ ਹਿਸਾਬ ਤੇ ਬੱਦਲ ਹੈ। ਬਾਕੀ ਮੀਂਹ ਦੱਸਿਆ ਵਾ ਵੀ ਹੈ ਵੀ ਦਿਨ ਰਾਤ ਵੀ, ਰਾਤ ਨੂੰ ਵੀ ਬੰਦ ਹੋ ਜਾਊਗਾ, ਉਮੀਦ ਹੈ ਨਹੀਂ ਲੱਗਦਾ। ਇਹ ਦੇਖੋ, ਬਾਕੀ ਤਲਾ ਡੂੰਘੇ ਜਿਹੇ ਖੇਤਾਂ ਮਾ ਮੈਂ ਦੇਖ ਕੇ ਬਾਈ ਪਾਣੀ ਕਿੰਨਾ ਕੁ ਹੈ। ਹੌਦੀ ਦੇਖ ਲਓ ਖਾਲੀ ਪਈ ਵੀ, ਹੌਦੀ ਮਾ ਵੀ ਤਿੰਨ ਤਿੰਨ ਉਂਗਲ ਪਾਣੀ ਹੋ ਗਿਆ। ਬਾਕੀ ਲੀਕ ਵੀ ਹੋ ਰਿਹਾ, ਨਿਕਲ ਵੀ ਰਿਹਾ।
ਇਹ ਦੇਖੋ, ਇਹ ਖੇਤ ਉੱਚਾ ਇਸ ਖੇਤ ਨਾਲੋਂ, ਇਸ ਮਾ ਪਾਣੀ ਜਾ ਰਿਹਾ ਦੇਖ ਲਓ। ਨਾਲੇ ਨੱਕਾ ਖੁੱਲਿਆ ਵਾ ਆਪਾਂ ਨੇ ਪਰਾਂ ਡੂੰਘੇ ਮਾ ਵੀ ਉੱਠੇ ਗਏ ਪਿੱਛੇ, ਫੇਰ ਵੀ ਪਾਣੀ ਇਸ ਮਾ ਜਾ ਰਿਹਾ। ਵਾਹਿਗੁਰੂ ਕਿਰਪਾ ਕਰ। ਬਾਕੀ ਉਹ ਦੇਖੋ ਭਰੇ ਖੜੇ ਬਈ ਤਲੇ ਡੂੰਘੇ ਖੇਤ। ਇਹਨਾਂ ਦਾ ਆਪਾਂ ਨੇ ਜਿੱਦਣ ਕੇ ਨੱਕੇ ਖੋਲੇ ਆ ਉਦਣ ਦਾ ਉੱਪਰ ਲਿਆ ਦਾ ਮਾੜੀ ਮੋਟੀ ਲੱਗ ਗਈ ਦੀ ਹਵਾ। ਇਹਨਾਂ ਦਾ ਜਿੱਦਣ ਛਪ ਛਪਾ ਜਿਹਾ ਪਾਣੀ ਹੋਣ ਲੱਗਿਆ ਤਾਂ ਉਦਣ ਹੀ ਮੀਂਹ ਪੈ ਜਾਂਦਾ ਬਈ, ਹਵਾ ਲੱਗੀ ਹੋਣੀ ਇਸ ਮਾ ਤਾਂ। ਨੇ ਢਾਈ ਕਿੱਲੇ ਦਾ ਸੁੱਕੇ ਹੀ ਨਹੀਂ ਹੈ ਪਾਣੀ ਜਮਾ ਵੀ। ਇਹ ਦੇਖੋ ਕਿੰਨਾ ਕਿੰਨਾ ਪਾਣੀ ਖੜਿਆ। ਬਾਕੀ ਹਵਾ ਬਹੁਤ ਚੱਲ ਗਈ, ਛਾਤਰੀ ਵੀ ਡਾ ਰਹੀ ਹੈ। ਮੈਂ ਚੱਲ ਗੇੜਾ ਮੈਂ ਮਾਰ ਗਿਆ, ਕਿੰਨਾ ਕੁ ਪਾਣੀ ਖੜਿਆ ਤਲੇ। ਇਹ ਦੇਖੋ ਭਰੇ ਖੜੇ ਆ ਬਈ। ਜੋ ਵੀ ਲੱਗ ਗਈ ਗੋਮ ਆਣ ਤਕਰੀਬਨ ਹਫਤੇ ਕੁ ਮਹਿਨ ਗੋਮ ਆ ਜਾਏਗੀ। ਬਾਕੀ ਮੌਸਮ ਦਾ ਫਰਕ ਹੈ ਬਹੁਤ। ਬਾਕੀ ਉਧਰ ਖੇਤੀ ਲੱਗੀ ਵੀ ਪੜੋਸੀ ਕੀ, ਉਹ ਨਿਸਰੇ ਹੀ ਪਰਾਂ। ਉਹ ਦੇਖੋ ਵਾਹਿਗੁਰੂ ਵਾਹਿਗੁਰੂ। ਇਹ ਤਿਹੱਤਰ ਜ਼ੀਰੋ ਇੱਕ ਹੈ, ਤਿਹੱਤਰ ਜ਼ੀਰੋ ਇੱਕ ਮਾ ਬਿਮਾਰੀ ਕਾਫੀ ਹੈ ਬਈ, ਬੌਨਾ ਰੋਗ। ਜੋ ਦੇਖੋ ਡੋਲ ਡੋਲ ਕੇ ਉੱਪਰ ਬਰਾਬਰ ਖੜਿਆ ਪਾਣੀ। ਇਸਮਾ ਜੀਰੀ ਤਿਹੱਤਰ ਜ਼ੀਰੋ ਇੱਕ ਹੈ ਬਈ, ਇਸਮਾ ਖੈਰ ਘੱਟ ਹੈ ਬੌਨਾ ਰੋਗ ਜਾ। ਯੋ ਖੇਤ ਔਰ ਯੋ ਖੇਤ ਇੱਕੇ ਇੱਕ ਦਿਨ ਦਾ ਫਰਕ ਹੈ ਇਸਮਾ। ਇਸਮਾ ਬੂਟੇ ਜ਼ਿਆਦਾ ਵਿੱਚ, ਇੱਕ ਦਿਨ ਕੇ ਫਰਕ ਮੈਂ ਹੀ ਦੇਖ ਲਓ ਕਿੰਨਾ ਫਰਕ ਹੈ।
ਬਾਕੀ ਇੱਧਰ ਹੀ ਉਹ ਆ ਗਈ ਪਚੱਤਰ ਜ਼ੀਰੋ ਇੱਕ। ਪਾਣੀ ਆਪਾਂ ਨੇ ਨੱਕਾ ਖੋਲਿਆ ਵਾ ਇਸਕਾ ਗੋਹਰਮਾ ਨੂੰ। ਜਿੱਦਣ ਕੇ ਨੱਕੇ ਖੋਲੇ, ਪਾਣੀ ਨਹੀਂ ਬੰਦ ਹੋਇਆ ਬਈ, ਉਰੇ ਨੂੰ ਚਲੇ ਰਿਹਾ ਪਾਣੀ। ਗਲਿਆਉਣ ਪੈ ਗਈ ਗੋਹਰਾਮਾ ਵੀ। ਇਹ ਦੇਖੋ, ਇੰਨਾ ਇੰਨਾ ਪਾਣੀ ਚਲੇ ਰਿਹਾ ਇਸ ਮਾ ਤੇ। ਜਦ ਥੋੜਾ ਜਿਹਾ ਘਟਾ ਇੰਨੇ ਮੈਂ ਜਦੇ ਮੀਂਹ ਫੇਰ ਪੈ ਜਾ। ਜੇ ਅੱਜ ਵੀ ਮੀਂਹ ਬੰਦ ਹੋਇਆ ਤਾਂ ਵੀ ਉਰੇ ਦੋ ਦਿਨ ਪਾਣੀ ਚਲੀ ਜਾਣਾ ਬਾਈ। ਉੱਪਰਲੇ ਖੇਤਾਂ ਦਾ ਪਾਣੀ ਬਹੁਤ ਆਵਾ। ਸੁਖਮਨ ਗਿਆ ਚੱਪਲਾਂ ਲੈਣ, ਮੋਟਰ ਪਾ ਖੋਲੀ ਦੀ ਚੱਪਲਾਂ। ਬਾਕੀ ਜੀਰੀ ਦੇਖੋ, ਇਸ ਮਾ ਵੀ ਪਚੱਤਰ ਜ਼ੀਰੋ ਇੱਕ ਹੈ, ਵਧੀਆ ਖੜੀ ਹੈ। ਬਾਕੀ ਇੱਧਰ ਜੀਰੀ ਮਾ ਡੋਡੀ ਬਹੁਤ ਆ ਗਈ ਬਾਈ। ਹੂੰ ਹੈ
ਲੱਗੀ ਟੇਢੀ।
ਬਹੁਤ ਜ਼ਿਆਦਾ ਡੋਡੀ ਆ ਗਈ ਇਸ ਮਾ ਤਾਂ। ਉਹ ਦੇਖੋ, ਬਹੁਤ ਜ਼ਿਆਦਾ ਡੋਡੀ ਆ ਰਹੀ ਹੈ ਬਾਈ। ਪਰਸੋਂ ਜੀਰੀ ਬਿਲਕੁਲ ਸਾਫ਼ ਤੀ ਉਹ, ਅੱਜ ਡੋਡੀ ਡੋਡੀ ਦਿਖ ਰਹੀ ਹੈ ਇਸ ਮਾ ਹੈਂ। ਬਾਕੀ ਪਹੁੰਚ ਗਏ ਆਪਾਂ ਘਰਾਂ ਤੁਰਦੇ ਫਿਰਦੇ। ਉਹ ਦੇਖੋ, ਡੋਡੀ ਡੋਡੀ ਦਿਖ ਰਹੀ ਹੈ ਦੇਖੋ।